ਤੇ ਤੁਸੀਂ ਜ਼ਰੂਰ ਦੱਸਿਓ ਤੁਹਾਡੇ ਏਰੀਏ ਦੇ ਵਿੱਚ ਮੌਸਮ ਕਿਵੇਂ ਆ, ਕਿੰਨਾ ਕੁ ਜਿਹੜਾ ਮੀਂਹ ਪੈ ਰਿਹਾ। ਸਵੇਰ ਦੇ 8:15 ਹੋਏ ਨੇ ਤੇ ਅੱਜ ਫੇਰ ਬਰਸਾਤ ਜਿਹੜੀ ਸਟਾਰਟ ਹੋ ਰਹੀ ਆ, ਕਣੀਆਂ ਜਿਹੜੀਆਂ ਪੈ ਰਹੀਆਂ ਨੇ। ਸਵੇਰੇ ਮੌਸਮ ਸਾਫ਼ ਸੀ ਤੇ ਹੁਣ ਕਣੀਆਂ ਸਟਾਰਟ ਹੋਈਆਂ ਹੋਈਆਂ ਨੇ, ਬੱਦਲ ਜਿਹੜਾ ਬਹੁਤ ਬਣਿਆ ਹੋਇਆ। ਤੁਸੀਂ ਜ਼ਰੂਰ ਦੱਸਿਓ ਤੁਹਾਡੇ ਏਰੀਏ ਦੇ ਵਿੱਚ ਮੌਸਮ ਆ ਜਿਹੜਾ ਕਿਵੇਂ ਆ।
ਦੀਦੀ ਬੋਲੀ ਜਾਓ।
ਦੇਖੋ ਮੀਂਹ ਜਿਹੜਾ ਪੈ ਰਿਹਾ। ਤੇ ਤੁਸੀਂ ਜ਼ਰੂਰ ਦੱਸਿਓ ਤੁਹਾਡੇ ਏਰੀਏ ਦੇ ਵਿੱਚ ਮੌਸਮ ਕਿਵੇਂ ਆ, ਕਿੰਨਾ ਕੁ ਜਿਹੜਾ ਮੀਂਹ ਪੈ ਰਿਹਾ, ਸੁਨਾਮ ਦੇ ਵਿੱਚ ਕਿੰਨਾ ਕੁ ਪੈ ਰਿਹਾ ਤੇ ਸੰਗਰੂਰ ਸਾਈਡ ਵੀ ਅੱਜ ਜਿਹੜਾ ਮੀਂਹ ਇਹ ਦੱਸਿਆ ਹੋਇਆ। ਜ਼ਰੂਰ ਦੱਸਿਓ ਕਿੰਨਾ ਕਿੰਨਾ ਕੁ ਮੀਂਹ ਜਿਹੜਾ ਅੱਜ ਪਿਆ।